ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਚੁੱਕੇ ਆ maan dairy farm ਤੇ। ਆ ਝੋਟੀ ਵੀਰ ਜੀ ਆਪਣੇ 2 ਮਹੀਨਿਆਂ ਦੀ ਸੂਈ ਹੈ। ਆਪਾਂ ਇਹ ਲਾਈਵ ਚਵਾਈ ਕਰਕੇ ਤਾਂ ਆਪਾਂ ਵੀਡੀਓ ਪਾਵਾਂਗੇ ਇਹਦੀ, ਸਵੇਰੇ ਅਪਲੋਡ ਕਰਾਂਗੇ ਭਾਜੀ। ਹੁਣ ਸ਼ਾਮ ਦੇ ਮਤਲਬ 5 ਵੱਜ ਗਏ, 5 ਵਜੇ ਦੀ ਚਵਾਈ ਝੋਟੀ ਦੀ। ਬਹੁਤ ਜ਼ਿਆਦਾ ਚੋਣ ਚਾਣ ਚੰਗੀ ਝੋਟੀ, ਇੱਕ ਨੰਬਰ, ਪੂਰੀ ਵਧੀਆ ਟੌਪ ਦੀ। ਥਣ ਥੂਣ ਚਵਾ ਚਵੂ ਵਿਖਾ ਲਾਂਗੇ ਭਰਾਵਾਂ ਨੂੰ। ਬਹੁਤ ਵਧੀਆ ਝੋਟੀ। ਬਾਲਟੀ ਵੀਰ ਜੀ ਵੇਖੋ ਖਾਲੀ ਬਿਲਕੁਲ। ਥਣ ਵੇਖੋ ਝੋਟੀ ਨੇ ਕਿੱਦਾਂ ਦਾ ਕੱਢਿਆ, ਬਹੁਤ ਟੌਪ ਦਾ। ਇੱਧਰ ਗਾੜ ਵੀਰ ਜੀ ਪਹਿਲਾਂ ਚਵਾਈ ਕਰਾ ਕੇ ਵਿਖਾ ਦਿੰਦੇ। ਪਿੱਛੇ ਆਓ, ਪਿੱਛੇ ਖਲੋ, ਆਓ ਪਿੱਛੇ ਖਲੋ। ਬਸ। ਆ 2 ਕਿਲੋ ਦੀ ਵੀਰ ਜੀ ਗਾੜ ਹੈ ਗਾਂ, 2 ਕਿਲੋ ਦੁੱਧ ਗਾੜਦਾ ਜੀ।
ਚਵਾ ਚੂ ਪੂਰਾ ਝੋਟੀ ਦਾ ਇੱਕ ਨੰਬਰ ਆ। ਧਾਰ ਧੂਰ ਬਹੁਤ ਵਧੀਆ ਝੋਟੀ ਦੀ ਪੋਲੀ। ਦੁੱਧ ਝੋਟੀ ਕੋ ਵੀਰ ਜੀ 12 ਕਿਲੋ, ਜਿਹੜਾ ਮਰਜ਼ੀ ਮੇਰਾ ਭਰਾ ਚੋਲੇ, ਦੋ ਡੰਗ ਚਵਾਲੇ, ਤਿੰਨ ਚਵਾਲੇ। ਐਦਾਂ ਆਨਲਾਈਨ ਮੰਗਾਉਣੀ, 10 ਕਿਲੋ ਦੀ ਗਾਰੰਟੀ ਤੇ ਵੀ ਝੋਟੀ ਭੇਜ ਦਾਂਗੇ। ਲੋ। 8 ਕਿਲੋ ਦੀ ਬਾਲਟੀ ਆ। ਸਵੇਰੇ 5 ਵਜੇ ਦੀ ਝੋਟੀ ਦੀ ਪੂਰੇ ਦੀ ਚਵਾਈ ਆ। 5 ਤੋਂ 5 ਜਿਹੜਾ ਮਰਜ਼ੀ ਚੋਲੇ ਆ ਕੇ। ਲੋ, ਭੁੜਕੀ ਜਾਣੀ।
ਏਦਾਂ ਰੱਖੋ, ਲੀਟਰ ਮਾਰ ਦਿੰਦੇ। ਦੁੱਧ ਤੋਂ ਨਾ ਪਰਾਂ ਕਰਿਓ ਕੈਮਰਾ। ਆ ਵੀ ਬਾਲਟੀ ਵੀ ਖਾਲੀ ਜੀ। ਬਾਲਟੀ ਵੀ ਖਾਲੀ, ਲੀਟਰ ਵੀ। ਮਰਜੀ ਫੈਂਟ ਮਾਰ ਲਈਏ ਝੱਗ ਦੀ। ਦੁੱਧ ਬਹਿ ਜੇ ਨਾ ਇੱਕ ਵਾਰੀ, ਫੇਰ ਵੱਧ ਦਿਖਦਾ। ਅਸਲ 'ਚ ਪਤਾ ਲੱਗਦਾ ਦੁੱਧ ਦਾ ਫੇਰ, ਝੱਗ ਝੁੱਗ ਮਰੀ ਹੋਵੇ ਫੇਰ। ਇੱਕ, ਦੋ, ਤਿੰਨ, ਤਿੰਨ ਤੇ ਆਹ ਚਾਰ। ਤੇ ਪੰਜ। ਤੇ ਛੇ। ਆ ਲਓ ਜੀ, ਆਹ ਦੁੱਧ ਵੀ ਜੀ ਉੱਤੇ ਸੱਤਾਂ ਤੋਂ ਥੋੜ੍ਹਾ ਜਿਹਾ ਘੱਟ ਆ, ਮਤਲਬ ਤੁਸੀਂ 6 ਕਿਲੋ ਹੀ ਮੰਨੋ, ਝੱਗ ਝੁੱਗ ਆ, ਹੈ ਕਿ ਨਹੀਂ? 6 ਲੀਟਰ ਦੁੱਧ ਦੇ ਜੀ। ਤੇ ਸਵੇਰੇ ਵੀ ਕਰਮਾਂ ਵਾਲੀ ਏਦਾਂ ਹੀ ਜਿਹੜਾ ਮਰਜ਼ੀ ਮੇਰਾ ਭਰਾ ਲੀਟਰ ਮਰਵਾ ਲੇ। ਪੂਰਾ ਦੁੱਧ ਝੋਟੀ ਕੋਲ 12 ਕਿਲੋ, 10 ਕਿਲੋ ਦੀ ਗਰੰਟੀ ਦੇਵਾਂਗੇ ਝੋਟੀ ਦੀ। ਬਾਕੀ ਕੋਈ ਚੰਗੀ ਵੀਰ ਭਰਾ ਸਾਂਭੂਗਾ ਤੇ 2 ਲੀਟਰ, 2 ਲੀਟਰ ਦੁੱਧ ਹੋਰ ਝੋਟੀ ਵੱਧ ਸਕਦੀ ਹੈ। ਝੋਟੀ ਇਹ ਹਰਿਆਣੇ ਦੀ, ਆਪਣੇ ਕੋਲੋਂ ਗਈ 2 ਮਹੀਨੇ ਪਹਿਲਾਂ, ਤੇ ਉਹਨਾਂ ਵੀਰ ਹੋਣਾਂ ਦਾ ਕੈਨੇਡਾ ਤੋਂ ਵੀਜ਼ਾ ਆ ਗਿਆ ਸੀ, ਤੇ ਇਸ ਕਰਕੇ ਫਿਰ ਉਹਨਾਂ ਨੂੰ ਚਾਰ ਪਸ਼ੂ ਚੌਵੇਂ ਵੇਚ ਦਿੱਤੇ ਇਹਨਾਂ ਨੇ। ਤੇ ਇਹ ਝੋਟੀ ਦੇ ਇੱਕ ਗਾਂ ਸੀ ਆਪਣੇ ਕੋਲੋਂ ਦਿੱਤੀ, ਉਹ ਅਸੀਂ ਲੈ ਆਏ ਹਾਂ। ਤੇ ਬਾਕੀ ਸਾਰੇ ਵੀਰਾਂ ਨੂੰ ਇਹੋ ਹੀ ਆ ਵੀ ਆਪਣੀ ਤਸੱਲੀ ਕਰਿਆ ਕਰੋ, ਜਿੱਥੋਂ ਵੀ ਮਾਲ ਲੈਣਾ ਹੁੰਦਾ ਤੇ ਆਪਣੀ ਪੂਰੀ ਨਰਖ ਪਰਖ ਕਰਕੇ ਆ ਕੇ ਤੇ ਲੈ ਕੇ ਜਾਇਓ ਤੇ ਆਪਣੀ ਤਸੱਲੀ। ਬਾਕੀ ਉਹ ਕੱਟਾ ਜੇ ਮਗਰ, ਕੱਟੇ ਦਾ ਵੀ ਸੀਮਨ ਦਾ ਸਾਨੂੰ ਸਾਰਾ ਪਤਾ ਜਿਹੜੀ ਕੁਆਲਿਟੀ ਦਾ ਹੈਗਾ ਆ।
ਤੇ ਚੈਨਲ ਵੇਖਣ ਵਾਲਿਆਂ ਨੂੰ ਜੀ ਇਹੋ ਹੀ ਆ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟਾਂ 'ਚ ਦੱਸਿਆ ਕਰੋ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।